ਲਓ ਜੀ, ਇਹਦੀ ਉਹ ਪਾਉਣੀ ਹੈ ਟੈਪਟਾਂ ਦਾ ਉਤਲਾ ਕੋਲੀ ਜੀ ਵਾਲਾਂ ਵਾਲੀ ਪਾਉਂਦੇ ਆ ਅੱਜ। ਢਿੱਲੀ ਸੀਗੀ ਥੋੜ੍ਹੀ ਜਿਹੀ। ਹੋਰ ਫਿਰ ਵੇਖ ਲਿਜਾਵਾਂਗੇ ਉੱਥੇ ਟਰਾਲੀ ਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ। ਹੋਰ ਸੁਣਾਓ ਕਿਵੇਂ, ਠੀਕ ਠਾਕ? ਪਾਉਂਦੇ ਆ ਇਹਦੀ ਤੇ ਉਹਦੇ ਟਰਬੋ ਲਾਉਣੀ, ਇਹਦੀ ਟਰਬੋ ਲਾਉਣੀ ਮੰਗਾਈ ਵੀ ਹੈ, ਹੁਣ ਟਰਬੋ ਲਾਉਣੀ ਅੱਜ। ਪੰਪ ਵੀ ਉਹਦੇ ਮੰਗਾਇਆ ਵਾ, ਜੇ ਆ ਗਿਆ ਤਾਂ ਸ਼ਾਮ ਤੱਕ ਕਸਾਂਗੇ।
ਲਵਾਵਾ ਰੋ ਕੰਮ।
ਟਰਬੋ ਲਾ ਦੇਣੀ ਹੈ। ਟੈਂਕੀ ਦਾ ਨਵਾਂ ਢੱਕਣ ਬਣਾਤਾ।
ਬਾਹਲਾ ਤਕੜਾ ਇਹਦਾ ਟੱਕੜ ਆ, ਵੇਖ ਲਾ ਏ।
ਲਓ ਜੀ, ਏਅਰ ਕਲੀਨਰ ਵੀ ਲੈ ਆਂਦਾ ਸੁੱਕਾ ਤੇ ਹਾਊਸ ਪਾਈਪ ਵੀ ਲੈ ਆਂਦਾ ਤੇ ਏਅਰ ਕਲੀਨਰ ਵੀ, ਹੋਰ ਵੀ ਸਮਾਨ ਲੈ ਆਂਦਾ, ਉਹ ਦਿਖਾਵਾਂਗੇ ਤੁਹਾਨੂੰ ਫੇਰ ਠਹਿਰ ਕੇ ਥੋੜ੍ਹਾ ਜਿਹਾ ਚਿਰ। ਲਓ ਜੀ, ਆ ਪੱਤੀ ਖੋਲ ਕੇ ਇੱਧਰ ਕੀਤੀ, ਪਹਿਲਾਂ ਉੱਧਰ ਪਰਲੇ ਪਾਸੇ ਸੀਗੀ, ਹੁਣ ਇਹਦੇ ਤੇ ਕਹਾਂਗੇ ਏਅਰ ਕਲੀਨਰ ਤੇ ਫੇਰ ਵੇਖਦੇ ਜਾਂ ਇੱਥੇ ਇਹਦੇ ਵਿੱਚ ਦੀ ਉਹ ਨਹੀਂ ਸੀ ਲੰਘਣਾ ਗਾ, ਉਸ ਪਾਈਪ ਨਹੀਂ ਸੀ ਲੰਘਣਾ ਗਾ, ਉੱਧਰ ਦੇ ਇੱਧਰ ਦੀ ਆਉਣਾ ਉਸ ਪਾਈਪ, ਤਾਂ ਪੱਤੀ ਇੱਧਰ ਕਰਨੀ ਪਈ ਆਪਾਂ ਨੂੰ। ਤੇ ਏਅਰ ਕਲੀਨਰ ਆ ਗਿਆ ਤੇ ਉਹਦਾ ਵੀ ਪੰਪ ਕੱਸਤਾ। ਇਹਦਾ ਵੀ ਪੰਪ ਖੋਲਿਆ ਸੀਗਾ ਸੈੱਟ ਕਰਾਉਣ ਨੂੰ, ਇਹ ਵੀ ਕੱਸਤਾ। ਆਹ ਨਟ ਰਹਿੰਦਾ ਉਤਲਾ ਤੇ ਤੇਲ ਪਾਉਣਾ ਤੇ ਉਹਦੀਆਂ ਵੀ ਠਿੱਪੀਆਂ ਹੀ ਆਈ ਜਾਂਦੀਆਂ। ਲਓ ਜੀ, ਇਹਦਾ ਕੱਸਤਾ ਟੈਪ ਕਵਰ ਵੀ, ਟੈਪ ਕਵਰ, ਟੈਪਟਾਂ ਵਾਲਾ ਕਵਰ ਕੱਸਤਾ ਤੇ ਇਹ ਹੋ ਗਿਆ ਓਕੇ। ਹੁਣ ਬਸ ਉਹ ਪੰਪ ਖੋਲ੍ਹਣਾ ਆਉਣ ਵਾਲਾ। ਲਓ ਜੀ, ਆ ਗਿਆ ਪੰਪ, ਹਰੇ ਰੰਗ ਦਾ ਹੋਊਗਾ ਤੇ ਹਰਾ ਹੀ ਲਿਫਾਫਾ ਬੋਰੀ ਹੈ,
ਹਰੇ ਰੰਗ ਦਾ, ਹਰੇ ਰੰਗ ਦਾ ਪੰਪ ਤਾਂ ਜਮਾਂ ਨਵਾਂ ਆਇਆ ਆ ਲੱਗਾ ਵਾ ਬੱਟ।
ਹਰੇ ਰੰਗ ਦੀ ਬੋਰੀ।
ਮਹਿੰਦਰਾ ਆ ਗਏ ਨੇ ਜਾਂਗੜ ਬੰਬੂ ਘਾਟ ਹੈ ਇਹ।
ਆਹ ਪਾਈਪਾਂ ਤਾਂ ਲਾ ਤੀਆਂ ਜੀ, ਟਰਬੋ ਵੀ ਆ ਗਈ ਹੈ, ਸੈੱਟ ਕਰੀ ਜਾਂਦੇ ਉਹਨੂੰ। ਟਰਬੋ ਵੀ ਆ ਗਈ, ਸੈੱਟ ਕਰ ਲਗੇ।
ਉਹੀ ਤਾਂ ਗੱਲ ਆ, ਕਿੱਥੋਂ ਮੈਂ ਭਰਾਵਾ ਉਹੀ ਤਾਂ ਮੈਂ
ਕੀ ਕਰਦੇ ਆ ਮਿੱਤਰੋ, ਪੰਪ ਐਡਵਾਂਸ ਕਰਦੇ ਆ। ਲਓ ਜੀ, ਪੰਪ ਲਾਇਆ ਤੇ ਦੇਖਦੇ ਆ, ਹੈ ਤਾਂ ਹਨੇਰਾ ਹੀ ਆ ਊਂ, ਦੇਖਦੇ ਆ ਕਿਵੇਂ ਬਣਦੀ ਗੱਲ। ਪੰਪ ਲਾਇਆ ਨਵਾਂ।
ਦੇਖਦੇ ਆ, ਸੈੱਟ ਕਰਨ ਵਾਲਾ ਹਜੇ ਥੋੜਾ ਜਿਹਾ। ਲਓ ਜੀ, ਐਂ ਟਰਬੋ ਲਾਉਣ ਲੱਗੇ ਆ, ਦੇਖਦੇ ਆ, ਹਜੇ ਸੈੱਟ ਸੁੱਟ ਕਰਨੀ ਪੈਣੀ, ਮਿਸਤਰੀ ਕੋਲੇ ਲਿਜਾਣਾ ਪਊਗਾ ਆਹ, ਤੇ ਵੇਖਦੇ ਆ ਕੀ ਬਣਦਾ। ਲਓ ਜੀ, ਲਾਤੀ ਟਰਬੋ ਇਹਦੇ ਤੇ। ਆਹ ਸਲਾਂਸਰ ਕਸਣ ਵਾਲਾ ਭੱਠੀ ਵਾਲੇ ਨਟ ਜੇ ਲਿਆ ਕੇ ਪਾਉਂਦੇ ਢਿੰਬਰੀਆਂ ਨੂੰ। ਰਾਤ ਬਾਹਲਾ ਫਰਕ ਉਹ ਹੈ ਨਹੀਂ ਸੀ ਉੱਥੇ, ਹੁਣ ਕੱਸਦੇ ਆ। ਸਾਰਾ ਕਰਾ ਲਿਆਂਦਾ ਇਹਦਾ ਤੇ ਉਹਦਾ ਵੀ ਪੰਪ ਉਹੀ ਲਾਉਣਾ ਪਿਆ ਰੀਜਨਲ ਨਾਲ, ਜਿਹੜਾ ਸੀਗਾ ਨਾਲ ਉਹੀ ਲਾਇਆ। ਰਾਤ ਫੇਰ ਬਦਲਿਆ ਪੰਪ, ਉਹ ਸੈੱਟ ਨਹੀਂ ਗਾ। ਹੁਣ ਹੋਰ ਮੰਗਾਵਾਂਗੇ ਪੰਪ, ਫੇਰ ਬਣੂਗੀ ਗੱਲ। ਤੇ ਉਹਦਾ ਵੀ ਅੱਜ ਕੱਸਦੇ ਆ ਜਿਹੜਾ ਤੇਲ ਪਾਉਂਦੇ ਇਹਦੇ ਨਾਲ, ਇਹ ਜਿਹੜੀਆਂ ਪਾਈਪਾਂ ਰਹਿੰਦੀਆਂ ਕਸਣ ਵਾਲੀਆਂ ਡਾਇਨਾਸੌਰ ਦੀਆਂ। ਤੇ ਕ੍ਰੋਕੋਡਾਈਲ ਦਾ ਪੰਪ ਉਹੀ ਲਾਤਾ ਤੇ Eagle ਦੇ ਆਪਾਂ ਲਾਤੀ ਟਰਬੋ, Eagle ਦੇ ਲਾਤੀ ਟਰਬੋ। ਬਸ ਥੋੜਾ ਬਹੁਤ ਰਹਿ ਗਿਆ। ਲਓ ਜੀ, ਜੈਨ ਜੂਨ ਪਾ ਕੇ ਕਸਣ ਲੱਗੇ ਗੈਸਕਟ ਟਰਬੋ। ਰਾਤ ਕੇਰਾਂ ਸੈੱਟ ਕਰਾ ਲਿਆਂਦੀ ਸੀਗੀ, ਹੁਣ ਕੱਸਦੇ ਹਾਂ।
ਇਹ ਜਗਿਆੜ ਹੀ ਆ ਹੁਣ ਫਿਰ, ਟਾਈਮ ਹੀ ਹੁੰਦਾ ਸੀ ਜਗਿਆੜ ਵਾਲੇ ਸੀ।
ਮੈਂ ਕਹਿੰਦਾ ਆਹ ਚੀਜ਼ ਬਾਲੀ ਤਾਂ ਬੰਬ ਲੱਗਦੀ ਹੈ ਯਾਰ ਦੇਖਣ ਨੂੰ ਤਾਂ। ਚੱਲ।
ਦੇਖੋ ਹੁਣ ਟਰਬੋ ਕਰਤੀ ਸੈੱਟ। ਸੀਟੀ ਦੇਖੋ ਸੀਟੀ। ਅੱਜ ਆਪਾਂ ਟਰਾਲੀ ਆਜ ਵੇਖੋ ਆਜ ਅੱਜ ਟਰਾਲੀ ਖਿੱਚ ਤੇ ਵੀ ਜਾਣਾ, ਟਰਾਲੀ ਖਿੱਚ ਤੇ ਵੀ ਜਾਣਾ। ਦੇਖੋ, ਅਜੇ ਤਾਂ ਸੋਹੀ ਮਿਸਤਰੀ ਨਹੀਂ ਆਇਆ ਹੈਗਾ,
ਅਰੇ ਉਹ ਬਿਜਲੀ ਪੈਪ ਉਹ ਫਿਰ ਫੇਰ
ਹਜੇ ਤਾਂ ਸੋਹੀ ਮਿਸਤਰੀ ਨਹੀਂ ਆਇਆ।
ਬਿਜਲੀ ਪੈਪ।
ਲਓ ਜੀ, ਲੱਗ ਗਏ ਇਹਨੂੰ ਧੋਣ, ਤੇਲ ਤੂਲ ਜਿਹਾ ਲੱਗਾ ਪਿਆ ਸੀਗਾ ਟਰਬੋ ਕਸੀ ਕਰਕੇ ਧੋ ਦੇ ਇਹਨੂੰ, ਸਾਫ਼ ਕਰ ਦੇ, ਫਿਰ ਲੈ ਚੱਲਾਂਗੇ ਮੇਲੇ 'ਚ।
ਲਓ ਜੀ, ਪਾਈਪਾਂ ਕਸੀ ਜਾਂਦੇ ਇਹਦੀਆਂ। ਪਾਈਪਾਂ ਕੱਸ ਕੇ ਤੇ ਤੇਲ ਲਿਆ ਕੇ ਪਾਉਣਾ ਥੋੜਾ ਜਿਹਾ, ਜਿੰਨਾ ਕੁ ਘੱਟ ਹੋਇਆ। ਲਓ ਜੀ, ਇਹਨੂੰ ਵੀ ਲੱਗ ਕੇ ਧੋਣ, ਧੋ ਦਈਏ ਇਹਨੂੰ ਵੀ। ਉਹ ਤਾਂ ਧੋਤਾ Eagle Crocodile ਨੂੰ ਧੋ ਦਈਏ, ਫਿਰ ਦੂਜੇ ਨੂੰ ਡਾਇਨਾਸੌਰ ਨੂੰ ਵੀ ਧੋਵਾਂਗੇ, ਉਹ 'ਤੇ ਵੀ ਮਾਰਾਂਗੇ ਪਾਣੀ। ਲਓ ਜੀ, ਚੱਲੇ ਆ ਹੁਣ ਟੋਜਨ ਮੇਲੇ ਤੇ, ਟਰਾਲੀ ਖਿੱਚ ਮੁਕਾਬਲਾ। ਲਓ ਜੀ, ਗੁਰਦੁਆਰੇ ਮੱਥਾ ਟੇਕ ਲਈਏ ਤੇ ਫਿਰ ਚੱਲਦੇ ਆਪਾਂ। ਗੱਡੀ ਆ ਗਈ। ਬਾਬੇ ਦੇ ਕਹਿੰਦੇ ਮੱਥਾ ਟੇਕ ਕੇ ਇੱਥੇ ਮੂਹਰ ਦੀ ਤਾਂ ਲੰਘਾਂਗੇ। ਵਾਹਿਗੁਰੂ ਬਾਬਾ ਮਿਹਰ ਕਰੀ ਸੱਚੇ ਪਾਤਸ਼ਾਹ। ਲਓ ਜੀ, ਡੀਜ਼ਲ ਪਵਾ ਲਈਏ ਪੰਪ ਤੋਂ, ਫਿਰ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਲਓ ਜੀ, ਆਪਾਂ ਗਰਾਊਂਡ 'ਚ ਆ ਗਏ, ਗਰਾਊਂਡ 'ਚ ਆ ਗਏ ਹਾਂ ਆਪਾਂ। ਵੇਖਦੇ ਹਾਂ ਹੁਣ, ਹਜੇ ਟਰੈਕਟਰ ਆਇਆ ਹੀ ਨਹੀਂ ਕੋਈ, ਆਪਾਂ ਹੀ ਪਹਿਲਾਂ ਆਏ ਹਾਂ ਸਾਰਿਆਂ ਤੋਂ, ਕੋਈ ਨਹੀਂ ਆਇਆਗਾ। ਉਹ ਬੰਦੇ ਚੱਲਣ ਵਾਲਾ ਮੈਚ ਬਸ ਥੋੜੇ ਚਿਰ ਨੂੰ ਚੱਲੂਗਾ। ਆਹ ਬੰਦੇ ਨੂੰ ਸਿਆਣ ਕਿੱਥੋਂ ਦਾ ਹੋਊਗਾ। ਵੇਖੋ, ਥੋੜਾ ਜਿਹਾ ਸ਼ਾਟ ਇਹਦਾ ਵੀ ਪਾ ਦਿਆਂਗੇ।
ਪਹਿਲਾ ਟਰੈਕਟਰ ਆ ਮੈਚ ਦਾ ਪਹਿਲਾ।
ਹਾਂ, ਪਹਿਲਾ ਦਬਦਾ ਦਬਦਾ।
ਨਹੀਂ ਨਹੀਂ ਜਾਊਗਾ ਨਹੀਂ, ਕਿੱਥੇ ਅੜ ਗਿਆ, ਅੜ ਗਿਆ, ਅੜ ਗਿਆ।
ਕਮੇਟੀ ਵੱਲੋਂ ਜਿਹੜੀ ਬੇਨਤੀ ਹੈ, ਜਿਹੜੀ ਬੱਟ ਦੇ ਉੱਤੇ ਕਲੀ ਪਾਈ ਹੋਈ ਹੈ, ਇਹ ਕਲੀ ਦੇ ਉੱਤੇ ਜੇਕਰ ਟਰੈਕਟਰ ਜਾਂ ਟਰਾਲੀ ਫਾਲ ਕਰਦਾ ਤਾਂ ਵੀਰੇ ਉਹ ਟਰੈਕਟਰ ਕੱਟਿਆ ਜਾਊਗਾ, ਮੁਕਾਬਲੇ ਤੋਂ ਬਾਹਰ ਹੋ ਜਾਣਾ ਜੀ, ਨੋਟ ਕਰ ਲਿਓ। ਕਿਉਂਕਿ ਦੁਬਾਰਾ ਫੇਰ ਨੋਟ ਕਰ ਲੈਣ ਸਾਡੇ ਭਰਾ, ਬਕਾਇਦਾ ਵੀਰੇ ਚੈੱਕ ਹੋਣਾ ਸਾਰਾ ਕੰਮ। ਜੇਕਰ ਵਾਲੇ ਭਰਾ ਤਿਆਰੀ ਦੇ ਵਿੱਚ ਰਹਿਣਗੇ, ਪਲੀਜ਼ ਆਪਣੀ ਬੇਨਤੀ ਹੈ।
ਦੱਸ ਕਰ ਉਰੇ ਆ ਪਹਿਲਾਂ।
ਆ ਕਹਿੰਦੇ ਚੁੱਕੀ ਜਿਹੜਾ ਟਰੈਕਟਰ ਚਲਾ ਰਿਹਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਕਾਰਜ ਦੇ ਵਿੱਚ ਆਇਆ ਵਾ ਔਰ ਕਹਿੰਦੇ ਤਰਵੰਜਾ ਦਸਾਂ ਦੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆ ਸੈਦੀ ਗੋਸਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਦੌੜਦਾ ਹੋਇਆ ਟਰੈਕਟਰ, ਐਨ ਕਹਿੰਦੇ ਤੋਰਾ ਵੀ ਪੂਰਾ ਵਧੀਆ ਮੇਰੇ ਵੀਰੋ, ਤੋਰਾ ਕਹਿੰਦੇ ਪੂਰਾ ਵਧੀਆ। ਆਓ ਮੁੰਡਾ ਕਹਿੰਦੇ ਹਰਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ, ਇਹ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਟਰਾਲੀ ਤੇ ਜਵਾਨ ਹੋਈ ਜਾਂਦੀ ਆ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਐ ਕਹਿੰਦੇ ਆਹ ਚੈਲੀ ਗੋਸਲਾ, ਚੈਲੀ ਗੋਸਲ ਮੇਰੇ ਵੀਰੋ, ਆਹ ਦੇਖੋ ਮੈਦਾਨ ਦੇ ਵਿੱਚ ਹੋ ਗਈ ਕਮਾਲ, ਕਿਆ ਜ਼ੋਰ, ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਇਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਹ ਵੇਖੋ ਇਹ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਲਈ ਇਹਦੇ ਵਾਂਗੂ ਹੁੰਦਾ ਯਾਰੋ ਸਾਮਾਂ ਵਾਲਾ ਢੇਰ ਬਈ। ਹੁਣ ਗੱਡੀਆਂ ਗੋਲ ਹੋ ਜਾਂਦੀਆਂ ਨੇ।
ਲਾਲ ਸਾਹਮਣੇ ਮੇਰੇ ਵੀਰੋ ਕਰਾਉਣਾ। ਇਹ ਵੀ ਕਹਿੰਦੇ ਮਾਰ ਕਰਦੇ ਆ ਬਾਹਰ ਟਰੈਕਟਰ ਦੇ ਮੇਰੇ ਵੀਰੋ। ਇਹ ਕਹਿੰਦੇ ਆਹ ਸ਼ੌਕੀਨ ਟਰੈਕਟਰਾਂ ਦੇ ਆਹ ਦੇਖੋ ਖੇਡ ਮੈਦਾਨ ਦੇ ਵਿੱਚ ਆਹ ਮੁੰਡਾ ਕਹਿੰਦੇ ਮੁੱਕਦਾ ਹੀ ਆਉਂਦਾ, ਆਹ ਮੁੰਡਾ ਕਹਿੰਦੇ ਮੁੱਕਦਾ ਹੀ ਆਉਂਦਾ। ਅਜੇ ਪਹਿਲਾ ਗੇੜਾ, ਦੂਜੇ ਗੇੜੇ ਗੱਲਾਂ ਹੋਰ, ਆਹ ਗੱਲਾਂ ਹੋਰ ਬਣ ਜਾਣੀਆਂ ਨੇ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਲੱਗਿਆ ਪਿਆ ਪੂਰਾ ਜ਼ੋਰ, ਇੱਥੋਂ ਆ ਕੇ ਗੱਲ ਹੋਰ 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 ਬਣ ਜਾਣੀ ਆ। ਹੁਣ ਵੇਖਾਂਗੇ।
ਲਓ ਜੀ, ਹੁਣ ਆਪਣਾ ਮੈਚ ਹੋਣਾ ਸ਼ੁਰੂ ਕ੍ਰੋਕੋਡਾਈਲ ਦਾ। ਆ ਗਿਆ ਕ੍ਰੋਕੋਡਾਈਲ ਮੈਦਾਨ ਤੇ। ਵੇਖੋ ਸੰਗਤ ਕਿੰਨੀ, ਇਕੱਠ ਵੇਖੋ।
ਹੈਲੋ, ਲੱਕੀ ਜਿਹੜਾ ਗਰਾਊਂਡ ਦੇ ਵਿੱਚ ਆਵੇਗਾ। ਉਸ ਤੋਂ ਬਾਅਦ ਸੁੰਦਰ ਬੂਟਾ ਰਾਏ ਇਕੱਤਰ ਬੱਤਰ। Hello hello hello.
ਪਾ ਲਿਆ ਜੀ ਟਰੈਕਟਰ ਆਪਾਂ ਟਰਾਲਾ ਪਾ ਲਿਆ, ਟਰਾਲਾ ਪੈ ਗਿਆ।
ਉਹ ਵੀਰ ਨੂੰ ਬੇਨਤੀ ਆ, ਇੱਕੋ ਮਿੰਟ ਦਾ ਟਾਈਮ ਆ, ਟਰਾਲੀ ਜਲਦੀ ਦੇ ਨਾਲ ਆਪਾਂ ਪਾ ਲਈਏ।
ਤੇ ਕਰੇ ਬਾਬਾ ਮਿਹਰ ਸੱਚੇ ਪਾਤਸ਼ਾਹ।
ਪੈ ਗਈ, ਆਓ ਜੀ ਜਲਦੀ। ਜਿਹੜੇ ਵੀਰਾਂ ਦੀ ਬੇਨਤੀ ਵੀ ਗਰਾਊਂਡ ਤੇ ਨਹੀਂ ਲੱਗੋ ਜੀ, ਗਰਾਊਂਡ ਤੋਂ ਬਾਹਰ ਵੀਰਾਂ ਜੀ, ਗਰਾਊਂਡ ਤੋਂ ਬਾਹਰ।
ਲਓ ਜੀ ਮਿੱਤਰੋ, ਕ੍ਰੋਕੋਡਾਈਲ ਦੀ ਵਾਰੀ ਆ ਗਈ।
Hello hello.
ਮਾਨੋ ਕਾ ਕਾਲਾ ਚੜਿਆ ਹੋਇਆ ਨਾਮ ਮੇਰੇ ਵੀਰੋ, ਜਿਹਨੂੰ ਜਸਪਾਲ ਸਿੰਘ ਕਾਲਾ ਵੀ ਕਹਿੰਦੇ ਆ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਲੱਕੀ ਆ, ਗੋਲਡ ਨੰਬਰ ਦਾ ਲੱਕੀ ਆ। ਪਿੱਛੇ ਕਰੋ ਜੀ, ਉਹਦਾ ਬਹੁਤਾ ਅੱਗੇ ਲੰਘੇ।
ਖਿੱਚ ਕੇ ਕੰਮ ਨੂੰ, ਆਓ ਖਿੱਚ ਕੇ ਕੰਮ ਨੂੰ, ਆਓ ਬਣਾ ਦੇ ਇਹਦੀ ਰੇਲ। ਤੇ ਆ ਹੈ ਟਰਾਲੀ ਖਿੱਚ ਮੁਕਾਬਲਿਆਂ ਦਾ ਖੇਲ, ਬਣਾ ਦੇ ਇਹਦੀ ਰੇਲ। ਜਿਹੜਾ ਆ ਆ ਮੁੰਡਾ ਫਿਰਦਾ ਨਾ ਸਾਹਮਣੇ, ਇਹ ਕਹਿੰਦੇ ਖੋਸਿਆਂ ਦੀ ਰੱਸਾ ਕੱਸੀ ਦੀ ਟੀਮ ਦਾ ਮੇਨ ਧੁਰਾ ਮੇਰੇ ਵੀਰੋ। ਇਹ ਵੀ ਕਹਿੰਦੇ ਕਹਿੰਦੇ ਕਹਾਉਂਦੇ ਚੋਟੀਆਂ ਦੀ ਕੋਟੀਆਂ ਲਵਾ ਦਿੰਦਾ ਮੇਰੇ ਵੀਰੋ। ਇਹ ਵੀਰ ਦਾ ਵੀ ਧੰਨਵਾਦ ਆ, ਇਸ ਅੰਕਲ ਦਾ ਵੀ ਧੰਨਵਾਦ ਆ, ਪਰ ਗਰਾਊਂਡ ਦੇ ਵਿੱਚ ਲੱਗੇ ਲੱਕੀ ਆ ਗਿਆ।
ਲੱਕੀ ਆ ਰਿਹਾ, ਪਰ ਮਗਰ ਪਾਈ ਹੋਈ ਆ ਜਿਹੜੀ, ਇਹ ਪੈਰ ਨਹੀਂ ਦਿੰਦੀ, ਇਹ ਪੈਰ ਨਹੀਂ ਦਿੰਦੀ, ਇਹ ਕਹਿੰਦੇ ਨਾਨੀ ਯਾਦ ਕਰਾ ਦਿੰਦੀ ਆ।
ਪਰ ਟਰਾਲੀ ਦਾ ਪੰਜਾਬ
ਇਹ ਇੱਥੋਂ ਆ ਕੇ ਸਿਖਾ, ਇੱਥੋਂ ਆ ਕੇ ਉਹ ਤੇਰੀ ਜਾਨ ਸਿਖਾਈ।
ਤਾਂ ਫੜ ਗਈ ਜਗੇ ਗੱਡੀ ਫੁੱਲ ਸਪੀਡਾਂ ਫੜ ਗਈ।
ਆਓ ਮਾਰੇ ਜੀ ਜੀ ਨੇ।
ਇੱਧਰ ਲਿਆ ਕੇ ਹਲਾ ਬਹਿ ਜਾਂਦਾ।
ਔਰ ਫੀਲਡ ਜਾਂਦਾ ਸਾਹਮਣੇ ਮੇਰੇ ਵੀਰੋ, ਇੱਕ ਚੀਮਾ ਇਹ ਕਹਿੰਦੇ ਬਹੁਤ ਵੱਡਾ ਮਾਸਟਰ ਮਾਈਂਡ ਦਾ ਖਿਡਾਰੀ ਆ ਮੇਰੇ ਵੀਰੋ। ਔਰ ਦੂਜੇ ਪਾਸੇ ਖਿੱਚ ਲਾ ਜਵਾਨਾ, ਕਹਿੰਦਾ ਗਰਾਊਂਡ ਵੀ ਛੋਟੇ ਹੀ ਆ ਆਉਣ ਵਾਲੇ ਮੇਲਿਆਂ ਦੇ ਜਾਂ ਜਿਹੜੇ ਬੀਤ ਚੁੱਕੇ ਮੇਲੇ ਨੇ ਉਹਨਾਂ ਦੇ ਤਾਂ ਗਰਾਊਂਡ ਵੀ ਵੱਡੇ ਵੱਡੇ ਬਣ ਜਾਂਦੇ ਨੇ ਕਈ ਵਾਰੀ, ਪਰ ਵੀਰੇ ਖਿੱਚਣਾ ਪੈਣਾ, ਮੁਕਾਬਲੇ ਦੇ ਵਿੱਚ ਬਣਨਾ ਪੈਣਾ ਜੱਗਿਆ। ਬਸ ਵੀਰੇ ਬੰਦ ਹੋ ਗਿਆ, ਰੋਕ ਰੋਕ ਲਓ।
ਹੁਣ ਹੁਣ ਬਾਹਰ ਚੱਲੀਏ ਜੀ, ਟਰੈਕ ਤਿਆਰ ਕਰੋ ਜੀ, ਟਰੈਕ ਵਾਲੇ ਵੀਰ ਟਰੈਕ ਜਲਦੀ ਦੇ ਨਾਲ। ਹੈਲੋ ਹੈਲੋ ਭਾਈ, ਕਾਪੀ ਕਿੱਥੇ ਲੈ ਗਿਆ? ਕਾਪੀ ਲੈ ਗਿਆ ਵੀਰੇ। ਆਓ ਜੀ ਜਲਦੀ ਦੇ ਨਾਲ। ਸੁੰਦਰ ਤਿਹੱਤਰ ਬੱਤਰ ਕਮਾ। ਇਹਦਾ ਟਾਈਮ ਆ।
ਲਓ ਜੀ, ਵੇਟ ਲਾ ਕੇ ਆਹ ਤੇ ਆਪਾਂ ਉਹਦੇ ਲਾਉਣੇ ਆ, ਆਹ ਲਾ ਕੇ ਨਾ ਵੇਟ ਉਧਰ ਪਾਉਣੇ ਆ ਤੇ ਵੇਖੋ।
ਆ ਲੋ ਜੀ, ਕੋਠਿਆਂ ਦੇ ਬੰਦੇ ਆਏ ਆਪਣੇ। ਓਏ ਆਓ ਯਾ, ਮੂੰਹ ਪਾਸੇ ਨੂੰ ਕਰਦਾ ਬੰਦਾ। ਹੁਣ ਆਪਣੇ ਵਾਲਾ ਗਿਆ ਵਾ, ਆਉਂਦਾ ਫਿਰ ਵਿਖਾਉਂਦੇ ਤੁਹਾਨੂੰ।
ਨਹੀਂ, ਉਹਦੇ ਦੇ ਮੁਕਾਬਲੇ ਥੱਲੇ।
ਦੋ ਮਿੰਟ ਬਾਰਾਂ ਸੈਕਿੰਡ ਤਰਵੰਜਾ ਮਾਈਕਰੋ ਜੀ। ਤਾੜੀ ਮਾਰ ਦਿਓ ਜੀ ਇੱਕ ਵਾਰੀ ਇਸ ਮੁੰਡੇ ਦੇ ਨਾਂ ਤੇ।
ਲਓ ਬਈ ਆ ਗਿਆ Eagle, ਵੇਖਦੇ ਆ ਹੁਣ ਕੀ ਕਹਿੰਦਾ। ਪਹੁੰਚ ਜਾਂਦੇ ਕਾਲੇ ਦੇ।
ਉਹਨੇ ਉੱਡਣਾ ਗੇਰ ਦੂਰ ਲਾਲਾ ਬਾਈ, ਉੱਡਣਾ ਗੇਰ ਦੂਰ ਲਾਲਾ। ਉਹ ਗੱਲ ਤਾਂ ਕਰਦੀ ਹੈ ਵੀਰਿਆ। ਗੋਪਾ ਰਾਏ ਟਰਬੋ ਲਾਉਣ ਵਾਲੇ ਹੈ, ਤਖਾਰ ਵੱਧ ਮਿੰਟਾਂ ਵਾਲੇ ਆ। ਗੋਪਾ ਰਾਏ ਟਰਬੋ ਲਾਉਣ ਵਾਲੇ ਵੀ ਪੁੱਜੇ ਹੋਏ ਆ। ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ। ਤੇ ਗੁਰਪ੍ਰੀਤ ਬਰਾੜ ਮੈਂਬਰ ਸਾਹਿਬ, ਉਹਨਾਂ ਦਾ ਧੰਨਵਾਦ। ਦੋਨੋਂ ਬਰਾੜਾਂ ਵਿੱਚ ਵੱਡੇ ਨਾਮ ਦੇ ਪੁੱਜੇ ਕਰਕੇ ਗਏ ਆ। ਦੋਨੇ ਬਰਾੜਾਂ ਲਈ ਪੁੱਜੇ ਕਰਕੇ ਗਏ ਆ। ਧੰਨਵਾਦ ਆ ਸਾਡੇ ਵੀਰ ਦਾ ਗੁਰਪ੍ਰੀਤ ਹੋਇਆ, ਉਹ ਵੀਰ ਦਾ ਬਹੁਤ ਬਹੁਤ ਧੰਨਵਾਦ ਮੈਂਬਰ ਸਾਹਿਬ ਆਏ ਆ। ਧੰਨਵਾਦ ਆ ਸਾਡੇ ਵੀਰਾਂ ਦਾ।
ਆਇਆ Eagle, ਆਇਆ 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 Eagle.